ਹਲਕਾ ਸਾਹਨੇਵਾਲ ਅਧੀਨ ਚੰਡੀਗੜ੍ਹ ਰੋਡ ਤੇ ਪੈਂਦੇ ਪਿੰਡ ਰਾਮਗੜ੍ਹ ਦਾ ਇੱਕੀਵਾਂ ਸ਼ਾਨਦਾਰ ਖੇਡ ਮੇਲਾ ਤੀਹ ਨਵੰਬਰ ਨੂੰ ਪਿੰਡ ਦੇ ਖੇਡ ਗਰਾਊਂਡ ਵਿੱਚ ਸ਼ਾਨੋ ਸ਼ੌਕਤ ਨਾਲ ਕਰਵਾਇਆ ਜਾਵੇਗਾ, ਜਿਸ ਬਾਰੇ ਜਾਣਕਾਰੀ ਦਿੰਦਿਆਂ ਸਪੋਰਟਸ ਕਲੱਬ ਰਾਮਗੜ੍ਹ ਦੇ ਪ੍ਰਧਾਨ ਕਮਲ ਮੰਗਟ ਅਤੇ ਮਿੰਟੂ ਸਿੰਘ ਨੇ ਦੱਸਿਆ ਕਿ ਤੀਹ ਨਵੰਬਰ ਨੂੰ ਹੋਣ ਵਾਲੇ ਇਸ ਖੇਡ ਮੇਲੇ ਵਿੱਚ ਓਪਨ ਦੀਆਂ ਸੋਲਾਂ ਟੀਮਾਂ ਅਤੇ ਪੈਂਹਠ ਕਿਲੋ ਦੀਆਂ ਅੱਠ ਟੀਮਾਂ ਭਾਗ ਲੈਣਗੀਆਂ। ਖੇਡ ਮੇਲੇ ਦਾ ਉਦਘਾਟਨ ਬੀਸੀ ਨਾਗਪਾਲ ਕਰਨਗੇ ਅਤੇ ਕਬੱਡੀ ਕੱਪ ਦਾ ਉਦਘਾਟਨ ਖੰਡ ਮਿੱਲ ਬੁੱਢੇਵਾਲ ਦੇ ਚੇਅਰਮੈਨ ਜੋਰਾਵਰ ਸਿੰਘ ਮੁੰਡੀਆਂ ਕਰਨਗੇ। ਮੰਗਟ ਨੇ ਦੱਸਿਆ ਕਿ ਖੇਡ ਮੇਲੇ ਵਿੱਚ ਮੁੱਖ ਮਹਿਮਾਨ ਵਜੋਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਸ਼ਿਰਕਤ ਕਰਨਗੇ ਅਤੇ ਸ਼ਾਮ ਨੂੰ ਉਹਨਾਂ ਦੁਆਰਾ ਹੀ ਇਨਾਮਾਂ ਦੀ ਵੰਡ ਕੀਤੀ ਜਾਵੇਗੀ। ਉਹਨਾਂ ਦੱਸਿਆ ਕਿ ਕਬੱਡੀ ਓਪਨ ਦੀ ਜੇਤੂ ਟੀਮ ਨੂੰ ਇੱਕ ਲੱਖ ਰੁਪਏ ਦਾ ਨਕਦ ਇਨਾਮ ਅਤੇ ਕੱਪ ਦਿੱਤਾ ਜਾਵੇਗਾ, ਜਦਕਿ ਦੂਜੇ ਨੰਬਰ ਉੱਤੇ ਰਹਿਣ ਵਾਲੀ ਟੀਮ ਨੂੰ ਇਕਹੱਤਰ ਹਜ਼ਾਰ ਰੁਪਏ ਦਾ ਨਕਦ ਇਨਾਮ ਅਤੇ ਕੱਪ ਦਿੱਤਾ ਜਾਵੇਗਾ। ਉਹਨਾਂ ਦੱਸਿਆ ਕਿ ਖੇਡ ਮੇਲੇ ਵਿੱਚ ਤਾਸ਼ ਦੇ ਮੁਕਾਬਲੇ ਵੀ ਲੋਕਾਂ ਲਈ ਖਿੱਚ ਦਾ ਕੇਂਦਰ ਹੋਣਗੇ। ਤਾਸ਼ ਜੇਤੂ ਟੀਮ ਨੂੰ ਇੱਕੀ ਹਜ਼ਾਰ ਰੁਪਏ ਇਨਾਮ ਦਿੱਤਾ ਜਾਵੇਗਾ। The Sahnewal post ਲਈ ਯੋਗਿੰਦਰ ਰਾਜਪੂਤ ਦੀ ਰਿਪੋਰਟ।
ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਧੰਨਵਾਦ ਰਾਮਗੜ੍ਹ ਪਹੁੰਚਣ ਲਈ। ਜਿੱਦਾਂ ਕਿ ਤੁਹਾਨੂੰ ਪਤਾ, ਤੀਹ ਤਰੀਕ ਦਾ ਕਬੱਡੀ ਕੱਪ ਰਾਮਗੜ੍ਹ 'ਚ ਹੋਣ ਜਾ ਰਿਹਾ ਵਾ, ਜਿਹਦੇ ਬਾਰੇ ਸਾਰੇ ਅਖਬਾਰਾਂ 'ਚ ਆਲਰੇਡੀ ਪਤਾ ਵਾ, ਤੇ ਅਗਲੀ ਜਾਣਕਾਰੀ ਜਿਹੜੀ ਆ ਸਾਡੇ ਮੁੱਖ ਪ੍ਰਬੰਧਕ ਮਿੰਟੂ ਜੀ ਦੇਣਗੇ। ਮਿੰਟੂ ਜੀ, ਦੱਸੋ।
ਹਾਂਜੀ ਮਿੰਟੂ ਜੀ।
ਹਾਂਜੀ, ਇੱਕੀਵਾਂ ਸਾਲਾਨਾ ਕਬੱਡੀ ਕੱਪ ਸਾਡੇ ਪਿੰਡ ਰਾਮਗੜ੍ਹ ਦੇ ਵਿੱਚ ਹੋ ਰਿਹਾ। ਜਿਵੇਂ ਕਿ ਹਰ ਸਾਲ ਇਹ ਕ- ਕਬੱਡੀ ਕੱਪ ਕਰਾਇਆ ਜਾਂਦਾ। ਅਸੀਂ ਆਪਣੇ ਹੁੰਮ ਹੁਮਾ ਕੇ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਇਸ ਕਬੱਡੀ ਕੱਪ ਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਤੇ ਕ- ਕਬੱਡੀ ਕੱਪ ਨੂੰ ਵਧੀਆ ਬਣਾਇਆ ਜਾਵੇ।
ਕਿੰਨੀਆਂ ਟੀਮਾਂ ਨੇ, ਕੌਣ ਆ ਰਿਹਾ ਮੁੱਖ ਮਹਿਮਾਨ?
ਸੋਲਾਂ ਟੀਮਾਂ ਖੇਲਣਗੀਆਂ ਜੀ।
ਜੀ ਜੀ।
ਤੇ ਆਪਣੇ ਕੈਬਨਿਟ ਮੰਤਰੀ ਸਾਡੇ ਸਾਹਨੇਵਾਲ ਹਲਕੇ ਦੇ ਹਰਦੀਪ ਸਿੰਘ ਮੁੰਡੀਆਂ ਮੁੱਖ ਮਹਿਮਾਨ ਰਹਿਣਗੇ ਜੀ।
ਜੀ ਜੀ ਓਕੇ। ਤੇ ਤਾਂ- ਤਾਸ਼ ਦੇ ਮੁਕਾਬਲੇ ਬਾਰੇ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਤਾਂ ਇਹਦਾ ਜੀ ਪਹਿਲਾ ਇਨਾਮ ਇੱਕੀ ਹਜ਼ਾਰ ਰੁਪਈਆ ਰੱਖਿਆ ਜੀ। ਸਾਡੇ ਪਿੰਡ ਦੇ ਬਹੁਤ ਖਿਡਾਰੀ ਨੇ ਤਾਂ ਖੇਡਦੇ ਜਿਹੜੇ, ਸਾਰਿਆਂ ਨੂੰ ਸੱਦਾ ਪੱਤਰ ਆ ਵੀ ਜ਼ਰੂਰ ਰੌਣਕਾਂ ਵਧਾਇਓ ਆ ਕੇ।
ਜੀ ਜੀ।
ਹਾਂਜੀ,
ਹੋਰ ਇਲਾਕੇ ਦੇ
ਦੂਰੋਂ ਦੂਰੋਂ ਟੀਮਾਂ ਵੀ ਆ ਰਹੀਆਂ ਜੀ ਤਾਸ਼ ਦੀਆਂ, ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਪੱਤਰ ਆ ਜੀ।
ਜੀ ਜੀ। ਜੀ ਜੀ।
ਅਸੀਂ ਇਹ ਸਾਡਾ ਜੀ ਇੱਕੀਵਾਂ ਸ਼ਾਨਦਾਰ ਟੂਰਨਾਮੈਂਟ ਆ ਜੀ। ਇਹ ਇਲਾਕੇ 'ਚੋਂ ਸਿਰ ਕੱਢਵਾਂ ਸਾਡਾ ਟੂਰਨਾਮੈਂਟ ਹੁੰਦਾ ਵਾ। ਸਾਰਾ ਇਲਾਕਾ ਹੁੰਮ ਹੁਮਾ ਕੇ ਪਹੁੰਚੋ ਜੀ। ਸਾਨੂੰ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਤੇ ਆ ਕੇ ਸਾਡੀ ਰੌਣਕ ਵਧਾਓ ਜੀ। ਬਸ।